ਦਾ ਸਵਾਗਤ ਹੈ ਧੰਨਵਾਦ ਅੱਜ ਦੀ ਇਹ ਪ੍ਰੈਸ ਮਿਲਣੀ ਬੜੇ ਮਹੱਤਵਪੂਰਨ ਮੁੱਦੇ ਦੇ ਉੱਪਰ ਤੁਹਾਨੂੰ ਇੱਥੇ ਬੁਲਾਇਆ ਗਿਆ ਬੜੀ ਜ਼ਰੂਰੀ ਸੂਚਨਾ ਸਾਂਝੀ ਕਰਨ ਲਈ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਸਾਡੇ ਮੁਲਕ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡੀ ਲੜਾਈ ਲੋਕਤੰਤਰ ਨੂੰ ਬਚਾਉਣ ਦੇ ਲਈ ਲੜੀ ਜਾ ਰਹੀ ਹੈ ਕਿਉਂਕਿ ਅੱਜ ਜਿੰਨਾ ਵੱਡਾ ਹਮਲਾ ਲੋਕਤੰਤਰ ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲੋਕਤੰਤਰ ਨੂੰ ਭਾਰਤੀ ਲੋਕਤੰਤਰ ਨੂੰ ਖਤਮ ਕਰਨ ਦੇ ਲਈ ਕੀਤਾ ਜਾ ਰਿਹਾ ਸ਼ਾਇਦ ਇਸ ਤੋਂ ਵੱਡਾ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ ਵਿਰੋਧੀ ਪਾਰਟੀਆਂ ਦੇ ਵਿਰੋਧੀ ਧਿਰਾਂ ਦੇ ਸਾਰੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਨਿਸ਼ਾਨਾ ਬਣਾਇਆ ਜਾ ਰਿਹਾ ਤਾਂ ਕਿ ਚੋਣਾਂ ਦੇ ਵਿੱਚ ਭਾਜਪਾ ਦੇ ਖਿਲਾਫ ਕੋਈ ਪ੍ਰਚਾਰ ਹੀ ਨਾ ਕਰ ਸਕੇ ਕੋਈ ਲੜਾਈ ਨਾ ਲੜ ਸਕੇ ਜੇ ਕਿਸਾਨ ਆਵਾਜ਼ ਚੱਕਦੇ ਨੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰਚਿਆਂ ਦੇ ਨਾਲ ਡੰਡੇ ਦੇ ਨਾਲ ਲਾਠੀ ਦੇ ਨਾਲ ਪਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਦੇ ਉੱਪਰ ਖਾਸ ਤੌਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਭਾਜਪਾ ਨੂੰ ਸਭ ਤੋਂ ਵੱਡੀ ਲੜਾਈ ਇਸ ਮੁਲਕ ਦੇ ਵਿੱਚ ਦੇ ਰਹੀ ਹੈ ਸਾਡੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਸੇ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਕਿਉਂਕਿ ਉਹ ਭਾਜਪਾ ਦੇ ਖਿਲਾਫ ਸਭ ਤੋਂ ਜ਼ਿਆਦਾ ਤਗੜੇ ਤਰੀਕੇ ਨਾਲ ਇਸ ਮੁਲਕ ਦੇ ਵਿੱਚ ਆਵਾਜ਼ ਚੱਕਦੇ ਨੇ ਆਮ ਆਦਮੀ ਪਾਰਟੀ ਦੇ ਸ਼੍ਰੀ ਮਨੀਸ਼ ਸ਼ੋਧਿਆ ਜੀ ਸ਼੍ਰੀ ਸਤेंद्र ਜੈਨ ਜੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਤਾਂ ਕਿ ਉਹ ਭਾਜਪਾ ਦੇ ਖਿਲਾਫ ਲੜਾਈ ਨਾ ਲੜ ਸਕਣ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਤੋੜਨ ਦੇ ਲਈ ਉਹਨਾਂ ਦੇ ਹੌਸਲੇ ਤੋੜਨ ਦੇ ਲਈ ਲਗਾਤਾਰ ਜੇਲ੍ਹ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਮਾਨਯੋਗ ਸੰਜੀਤ ਸਿੰਘ ਜੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕ ਕੇ ਲਗਾਤਾਰ ਉਹਨਾਂ ਦੇ ਹੌਸਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਪਰ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਬਾਹਰ ਆਇਆ ਹੈ ਪਰ ਉਸੇ ਹੌਸਲੇ ਦੇ ਨਾਲ ਲੜਾਈ ਲੜ ਰਿਹਾ ਹੈ ਇਸ ਤਰ੍ਹਾਂ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜ਼ਿਲ੍ਹਾਂ ਦੇ ਵਿੱਚ ਦੱਕ ਦੱਕ ਕੇ ਈਡੀ ਤੋਂ ਸੀਬੀਆਈ ਤੋਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਜੇਕਰ ਭਾਜਪਾ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਖਤਰਾ ਕਿਸੇ ਤੋਂ ਹੈ ਤਾਂ ਉਹ ਆਮ ਆਦਮੀ ਪਾਰਟੀ ਤੋਂ ਹੈ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਹੈ ਇਸ ਕਰਕੇ ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ ਬਿਨਾਂ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦਾਂ ਤੋਂ ਬਿਨਾਂ ਇੱਕ ਪੈਸੇ ਦੇ ਰੈਵਨਿਊ ਘਾਟੇ ਤੋਂ ਇੱਕ ਹਵਾ ਦੇ ਵਿੱਚ ਹੀ ਘੁਟਾਲਾ ਘੁਟਾਲਾ ਬੋਲ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਜਿਹੜੀ ਰਿਪੋਰਟ ਈਡੀ ਨੇ ਖੁਦ ਪੇਸ਼ ਕੀਤੀ ਹੈ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ ਰਿਮਾਨਡ ਲੈਣ ਦੇ ਉਹਦੇ ਵਿੱਚ ਵੀ ਕੋਈ ਇੱਕ ਪੈਸੇ ਦੀ ਬਰਾਮਦਗੀ ਨਹੀਂ ਕੋਈ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦ ਨਹੀਂ ਕੋਈ ਇੱਕ ਪੈਸੇ ਦਾ ਰੈਵਨਿਊ ਘਾਟਾ ਨਹੀਂ ਸਿਰਫ ਇੱਕੋ ਹੀ ਰੋਣਾ ਰੋਇਆ ਗਿਆ ਕਿ ਚੋਣ ਪ੍ਰਚਾਰ ਕਿਉਂ ਕੀਤਾ ਗੋਆ ਦੇ ਵਿੱਚ ਚੋਣ ਪ੍ਰਚਾਰ ਕਿਉਂ ਕੀਤਾ ਕਿਉਂ ਕੀਤਾ ਭਾਰਤ ਦੇ ਵਿੱਚ ਚੋਣ ਪ੍ਰਚਾਰ ਕਿਉਂ ਕਰ ਰਹੇ ਹੋ ਸਿਰਫ ਚੋਣ ਪ੍ਰਚਾਰ ਨੂੰ ਰੋਕਣ ਲਈ ਜਿਹੜਾ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਤੋਂ ਖਤਰਾ ਹੈ ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਪਰ ਇਹ ਭੁੱਲ ਗਏ ਕਿ ਇਹ ਭਾਰਤ ਦਾ ਲੋਕਤੰਤਰ ਹੈ ਇੱਕ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਧੱਕੋਗੇ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਲੀਡਰ ਨੇ ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਇਹ ਭਾਜਪਾ ਨੂੰ ਸ਼ਾਇਦ ਉਮੀਦ ਨਹੀਂ ਸੀਗੀ ਕਿ ਜੇ ਇੱਕ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਧੱਕੋਗੇ ਤਾਂ ਹਜ਼ਾਰਾਂ ਲੱਖਾਂ ਹੀ ਕੇਜਰੀਵਾਲ ਨਿਕਲਣਗੇ ਆਰਾਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਔਰ ਸਾਰੇ ਭਾਰਤ ਵਾਸੀਆਂ ਨੇ ਹਜ਼ਾਰਾਂ ਲੱਖਾਂ ਕੇਜਰੀਵਾਲ ਬਣ ਕੇ ਦੱਸਿਆ ਜਿਹਦਾ ਸਬੂਤ ਤੁਸੀਂ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਲੱਖਾਂ ਦੀ ਰੈਲੀ ਦੇ ਵਿੱਚ ਵੀ ਦੇਖਿਆ ਕਿ ਸਾਰੇ ਲੋਕ ਕਹਿੰਦੇ ਕਿ ਅਸੀਂ ਕੇਜਰੀਵਾਲ ਐ ਸਾਨੂੰ ਜਿਲ੍ਹੇ ਦੇ ਵਿੱਚ ਧੱਕੋ ਅਸੀਂ ਭਾਜਪਾ ਦੇ ਦੀ ਜਿਹੜੀ ਗੁੰਡਾਗਰਦੀਆ ਇਹਦੇ ਅੱਗੇ ਝੁਕਣ ਵਾਲੇ ਨਹੀਂ ਐ ਔਰ ਹੁਣ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਲੜਾਈ ਲੜਨ ਦੇ ਲਈ ਕੱਲ ਨੂੰ 7 April ਨੂੰ ਮੈਂ ਤੁਹਾਨੂੰ ਫਿਰ ਦੁਬਾਰਾ ਤੋਂ ਸੂਚਨਾ ਸੰਚਾਰ ਜੀ ਕਰ ਦਵਾਂ ਕਿ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੀ ਇਸ ਇਸ ਲੜਾਈ ਦੇ ਵਿੱਚ ਕੱਲ ਨੂੰ 7 April ਨੂੰ ਇੱਕ ਦਿਨ ਦਾ ਵਰਤ ਇੱਕ ਦਿਨ ਦਾ ਉਪਵਾਸ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਰੱਖਿਆ ਜਾ ਰਿਹਾ ਜਿੱਥੇ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਪਰ ਇਹ ਇੱਕ ਦਿਨ ਦਾ ਉਪਵਾਸ ਇੱਕ ਦਿਨ ਦਾ ਵਰਤ ਰੱਖਿਆ ਜਾਵੇਗਾ ਉਥੇ ਹੀ ਇਸ ਲੜਾਈ ਨੂੰ ਹੋਰ ਤਗੜੀ ਕਰਨ ਦੇ ਲਈ ਇਨਕਲਾਬ ਦੀ ਧਰਤੀ ਜਿੱਥੋਂ ਕਿ ਇਨਕਲਾਬ ਦੀ ਧਰਤੀ ਖੜਕੜ ਕਲਾਂ ਜਿੱਥੋਂ ਕਿ ਗੋਰਿਆਂ ਨੂੰ ਭਜਾਉਣ ਦੇ ਲਈ ਸਭ ਤੋਂ ਵੱਡੀ ਲੜਾਈ ਲੜੀ ਗਈ ਉਸ ਧਰਤੀ ਦੇ ਉੱਪਰ ਵੀ ਕੱਲ ਨੂੰ ਇੱਕ ਦਿਨ ਦਾ ਉਪਵਾਸ ਰੱਖਿਆ ਜਾਵੇਗਾ ਜਿੱਥੇ ਮੇਰੇ ਪੰਜਾਬ ਦੇ ਸਾਰੇ ਸਾਥੀ ਵਿਧਾਇਕ ਉਸ ਇੱਕ ਦਿਨ ਦੇ ਉਪਵਾਸ ਦੇ ਵਿੱਚ ਹਿੱਸਾ ਲੈਣਗੇ ਇੱਕ ਦਿਨ ਦੇ ਵਰਤ ਦੇ ਵਿੱਚ ਹਿੱਸਾ ਲੈਣਗੇ ਉਥੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਨਕਲਾਬੀ ਯੋਧੇ ਸਰਦਾਰ ਭਗਵਾਨ ਸਿੰਘ ਮਾਨ ਜੀ ਉਹ ਵੀ ਕੱਲ ਨੂੰ ਉੱਥੇ ਖੜਕੜ ਕਲਾਂ ਦੀ ਇਨਕਲਾਬੀ ਧਰਤੀ ਦੇ ਉੱਪਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਇੱਕ ਦਿਨ ਦੇ ਬਰਦ ਦੇ ਵਿੱਚ ਇੱਕ ਦਿਨ ਦੇ ਉਵਾਸ ਦੇ ਵਿੱਚ ਪਹੁੰਚਣਗੇ ਹਿੱਸਾ ਲੈਣਗੇ ਔਰ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣੀ ਸ਼ਹੀਦੀਆਂ ਦੇ ਕੇ ਫਾਂਸੀ ਦੇ ਰੱਸੇ ਚੁੰਮ ਕੇ ਇਸ ਲੋਕਤੰਤਰ ਨੂੰ ਇਸ ਆਜ਼ਾਦੀ ਨੂੰ ਸਾਨੂੰ ਦਿੱਤਾ ਸੀ ਔਰ ਅੱਜ ਸਾਡੀ ਵਾਰੀ ਹੈ ਇਸ ਲੋਕਤੰਤਰ ਨੂੰ ਬਚਾਉਣ ਦੇ ਲਈ ਇਸ ਆਜ਼ਾਦੀ ਨੂੰ ਬਚਾਉਣ ਦੇ ਲਈ ਅੱਜ ਸਾਡੀ ਵਾਰੀ ਹੈ ਜੇ ਜੇਕਰ ਅਸੀਂ ਭਾਜਪਾ ਦੇ ਕੋਲੋਂ ਅੱਜ ਇਸ ਲੋਕਤੰਤਰ ਨੂੰ ਨਾ ਬਚਾਇਆ ਤਾਂ ਕੱਲ ਨੂੰ ਕੋ ਚੋਣਾਂ ਦੇ ਵਿੱਚ ਖੜਾ ਹੋਣ ਦੀ ਵੀ ਹਿੰਮਤ ਨਹੀਂ ਕਰੂੰਗਾ ਇਹਨਾਂ ਦੀਆਂ ਏਜੰਸੀਆਂ ਦੇ ਕੋਲੋਂ ਡਰ ਕੇ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਨਿਕਲੀਏ ਅਸੀਂ ਕੱਲ ਨੂੰ ਸਾਰੇ ਇਸ ਉਪਵਾਸ ਦੇ ਵਿੱਚ ਇਸ ਵਰਤ ਦੇ ਵਿੱਚ ਹਿੱਸਾ ਲੈ ਕੇ ਇਹ ਐਲਾਨ ਕਰ ਦਈਏ ਕਿ ਤੁਸੀਂ ਜੇਕਰ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਤਾਂ ਅਸੀਂ ਸਾਰੇ ਮਿਲ ਕੇ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਭਾਜਪਾ ਨੂੰ ਕਰਾਰਾ ਜਵਾਬ ਦੇਵਾਂਗੇ ਸ਼ਹੀਦ ਆਜਨ ਸਰਦਾਰ ਪਗ ਸਿੰਘ ਜੀ ਹੋਂਵਾਂ ਵੱਲੋਂ ਦਿੱਤੇ ਗਏ ਇਸ ਲੋਕਤੰਤਰ ਨੂੰ ਖਤਮ ਨਹੀਂ ਹੋਣ ਦੇਵਾਂਗੇ ਪਰ ਮੈਂ ਸਾਰੇ ਤੁਹਾਨੂੰ ਮੀਡੀਆ ਦੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਕਿਉਂਕਿ ਮੀਡੀਆ ਇੱਕ ਥੰਮ ਹੈ ਲੋਕਤੰਤਰ ਦਾ ਜੇਕਰ ਇਹ ਲੋਕਤੰਤਰ ਦੀ ਆਜ਼ਾਦੀ ਜਿਹੜੀ ਹੈ ਉਹ ਬਰਕਰਾਰ ਨਾ ਰਹ ਸਕੇ ਤਾਂ মিডিਆ ਵਾਲਾ ਥੰਮ ਵੀ ਬਰਕਰਾਰ ਨਹੀਂ ਜਣਾ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸਾਰੇ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਸਾਡਾ ਸਾਥ ਦਿਓ ਤੁਸੀਂ ਵੀ ਕੱਲ ਨੂੰ ਸਾਰੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ ਤਾਂ ਕਿ ਅਸੀਂ ਸਾਰੇ ਮਿਲ ਕੇ ਇਸ ਲੜਾਈ ਨੂੰ ਤਗੜੇ ਹੋ ਕੇ ਲੜ ਸਕੀਏ ਮੇਰੇ ਨਾਲ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ ਹਰਸਕੁਮਿੰਦਰ ਸਿੰਘ ਬੱbbi ਬਾਦਲ ਜੀ ਸਾਡੇ ਲੀਡਰ ਨੇ ਐਡਵੋਕੇਟ ਬਿਕਰਮਜੀਤ ਪਾਸੀ ਜੀ ਸਾਡੇ ਲੀਡਰ ਨੇ ਇਹ ਵੀ ਆਪਣੀ ਗੱਲ ਤੁਹਾਡੇ ਨਾਲ ਸਾਂਝ ਕਰਨਗੇ ਧੰਨਵਾਦ ਜਿਵੇਂ ਦਿਨੇਸ਼ ਜੀ ਨੇ ਦੱਸਿਆ ਕਿ ਦੇਸ਼ ਦੇ ਵਿੱਚ ਕਿਵੇਂ ਕੈਸੇ ਹਾਲਾਤ ਚੱਲ ਰਹੇ ਨੇ ਔਰ ਅਰਵਿੰਦ ਕੇਜਰੀਵਾਲ ਕਿਸ ਤਰ੍ਹਾਂ ਨਾਲ ਆਪਣੇ ਪਿੰਡੇ ਤੇ ਲੜਾਈ ਲੜ ਰਹੇ ਨੇ ਤੁਹਾਨੂੰ ਦੋ ਗੱਲਾਂ ਮੈਂ ਕਲੀਅਰ ਕਰ ਦਿਆਂ ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਜੀ ਔਰ ਸਾਰੇ ਸਾਡੇ ਵਿਧਾਇਕ ਸਾਥੀ ਖਟਕਰ ਕਲਾ 11 ਵਜੇ ਉਪਵਾਸ ਸ਼ੁਰੂ ਕਰਨਗੇ ਇੱਕ ਦਿਨ ਦਾ ਅੰਨ ਦਾ ਤਿਆਗ ਹੈ ਇਹ ਹੁਣ ਤੁਸੀਂ ਇਹ ਪੁੱਛੋ ਕਿ ਉਪਵਾਸ ਜਾਂ ਵਰਤ ਕੀਉਂ ਰੱਖਿਆ ਹੈ ਦੇਖੋ ਵਰਤ ਜਿਹੜਾ ਹੁੰਦਾ ਇੱਕ شریف ਆਦਮੀ ਦਾ ਹਥਿਆਰ ਹੈ ਜਦੋਂ ਅ ਅਨਿਆਏ ਹੁੰਦਾ ਹੈ ਜਦੋਂ ਬਹੁਤ ਸਾਰਾ ਇਨਜਸਟਿਸ ਹੁੰਦਾ ਹੈ ਤਾਂ ਅਸੀਂ ਮੰਨਦੇ ਹਾਂ ਕਿ ਦੇਸ਼ ਦੇ ਅੰਦਰ ਸਾਰੀਆਂ ਸਰਕਾਰੀ ਬਿਲਡਿੰਗਾਂ ਉਹ ਸਾਡੀਆਂ ਨੇ ਸਾਰੀਆਂ ਬੱਸਾਂ ਜਿਹੜੀਆਂ ਸਾਡੇ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੀਆਂ ਨੇ ਉਹ ਸਾਡੀਆਂ ਨੇ ਅਸੀਂ ਕੋਈ ਸੜਕ ਨਹੀਂ ਰੋਕਣੀ ਅਸੀਂ ਕਿਸੇ ਬੱਸ ਨੂੰ ਕੋਈ ਛਤੀ ਨਹੀਂ ਪਹਚਾਉਣੀ ਅਸੀਂ ਕਿਸੇ ਸੜਕ ਨੂੰ ਰੋਕ ਕੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਅਸੀਂ ਆਪਣੇ ਸਰੀਰ ਨੂੰ ਕਸ਼ਟ ਦੇਵਾਂਗੇ ਅਸੀਂ ਆਪਣੇ ਅੰਤਰ ਧਿਆਨ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸੰਘਰਸ਼ ਵਿੱਢਿਆ ਜਿਹੜਾ ਲੋਕਤੰਤਰ ਦੇ ਕਾਤਲਾਂ ਦੇ ਨਾਲ ਉਹਨਾਂ ਨੇ ਮੱਥਾ ਲਾਇਆ ਉਹਨਾਂ ਨੂੰ ਕਾਮਯਾਬੀ ਦੇਵੇ ਉਹਨਾਂ ਨੂੰ ਬਲ ਦੇਵੇ ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇਵੇ ਔਰ ਮੈਂ ਇਹ ਵੀ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਪੰਜਾਬੀਓ ਇਹ ਪੰਜਾਬ ਦੀ ਤਰੱਕੀ ਦੀ ਲੜਾਈ ਹੈ ਇਹ ਕੇਜਰੀਵਾਲ ਦੀ ਇਕੱਲੇ ਦੀ ਲੜਾਈ ਨਹੀਂ ਇਹ ਲੜਾਈ ਹੈ ਹਰ ਇੱਕ ਦੇਸ਼ ਦੇ ਵਾਸੀ ਦੀ ਕਾਰਨ ਕੀ ਹੈ ਮੋਦੀ ਜੀ ਦੀ ਸੋਚ ਜਿਹੜੀ ਡਿਕਟੇਟਰਸ਼ਿਪ ਵੱਲ ਹੋ ਰਹੀ ਹੈ ਜਿਹੜੀ ਫਾਸੀਵਾਦੀ ਹੋ ਰਹੀ ਹੈ ਅੱਜ ਜੇ ਉਹਨੂੰ ਆਪਾਂ ਨਹੀਂ ਰੋਕਦੇ ਤਾਂ ਕੱਲ ਨੂੰ ਜਿਸ ਤਰ੍ਹਾਂ ਜੰਮੂ ਕਸ਼ਮੀਰ ਦੀ ਸਟੇਟ ਹood ਹਟਾਈ ਹੈ ਕੱਲ ਨੂੰ ਪੰਜਾਬ ਦੀ ਵੀ ਸਟੇਟ ਹood ਹਟਾ ਸਕਦੇ ਨੇ ਕੱਲ ਨੂੰ ਐਗਰੀਕਲਚਰ ਤੇ ਇਨਕਮ ਟੈਕਸ ਲਾ ਸਕਦੇ ਨੇ ਸੰਵਿਧਾਨ ਨਾਲ ਖੇਡ ਛਾੜ ਕਰ ਸਕਦੇ ਨੇ ਇਸ ਕਰਕੇ ਨਿਪਦਾ ਈਵਲ ਇਨ ਦਾ ਬੱਡ ਅੱਜ ਹੀ ਜੋ ਕੇਜਰੀਵਾਲ ਸਾਹਿਬ ਨੇ ਝੂਠ ਔਰ ਫਰੇਬ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਹੈ ਅੱਜ ਹੀ ਆਪਾਂ ਉਹਦਾ ਸਾਥ ਦਈਏ ਸਮੂਹ ਪੰਜਾਬੀ ਆ ਕੇ ਚਾਹੇ ਥੋੜਾ ਬਹੁਤ ਅੰਤਰ ਧਿਆਨ ਆਪਣੇ ਮਨ ਦੇ ਅੰਦਰ ਹੋ ਕੇ ਅੰਤਰਮੁਖੀ ਹੋ ਕੇ ਇਹ ਸੋਚ-ਸੋਚਨ ਕਿ ਆਖਰਕਾਰ ਦੇਸ਼ ਤਰੱਕੀ ਵੱਲ ਜਾ ਰਿਹਾ ਹੈ ਕੀ ਕੇਜਰੀਵਾਲ ਦਾ ਕਸੂਰ ਕੀ ਹੈ ਕੀ ਉਹਨੇ ਚੰਗੇ ਸਕੂਲ ਤੇ ਚੰਗੇ ਹਸਪਤਾਲ ਬਣਾ ਕੇ ਕੋਈ ਗਲਤੀ ਕਰਤੀ ਜਿਹੜਾ ਦਿੱਲੀ ਦੇ ਸਰਕਾਰੀ ਠੇਕਿਆਂ ਦੇ ਵਿੱਚ 1500 ਦਾ ਬ੍ਰਿਜ ਬਣਾਉਣਾ ਹੁੰਦਾ ਸੀ ਤਾਂ 400 ਕਰੋੜ ਰੁਪਇਆ ਵਿੱਚੋਂ ਬਚਾ ਲੈਂਦਾ ਸੀ ਕੇਜਰੀਵਾਲ ਜਿਹੜਾ ਆਈਆਰਐਸ ਦੀ ਨੌਕਰੀ ਛੱਡ ਕੇ ਆਇਆ ਕੇਜਰੀਵਾਲ ਜੇ ਪੈਸੇ ਹੀ ਕਮਾਉਣੇ ਹੁੰਦੇ ਤਾਂ ਕੇਜਰੀਵਾਲ ਸਾਹਿਬ ਦਾ ਇਨਕਮ ਟੈਕਸ ਵਿਭਾਗ ਵਿੱਚ ਸੀ ਕੀ ਉਹ ਪੈਸੇ ਕਮਾਉਣਾ ਚਾਹੁੰਦਾ ਸੀ ਨਹੀਂ ਇੱਕ ਛੋਟਾ ਜਿਹਾ ਕਹਿੰਦੇ ਜੀ 100 ਕਰੋੜ ਰੁਪਏ ਦਾ ਜੀ ਆ ਛਰਾਬ ਘਟਾਲਾ ਹੋ ਗਿਆ ਦੱਸੋ ਇੱਕ ਪਾਰਟੀ ਦੀ ਸਾਰੀ ਲੀਡਰਸ਼ਿਪ ਅੰਦਰ ਕਰਤੀ ਬਿਨਾਂ ਵਜ੍ਹਾ ਝੂਠੇ ਕੇਸ ਵਿੱਚ ਅੱਜ ਆਪਾਂ ਨੂੰ ਉਹ ਲੜਾਈ ਲੜਨੀ ਪੈਣੀ ਹੈ ਔਰ ਸਾਰੇ ਪੰਜਾਬੀਆਂ ਨੂੰ ਸੱਦਾ ਇਹਨਾਂ ਨੇ ਫੰਡ ਆਪਣੇ ਰੋਕੇ ਨੇ ਇਹਨਾਂ ਨੇ ਮਨਮਾਨੀਆਂ ਕੀਤੀਆਂ ਬਹੁਤ ਸਾਰੀਆਂ ਪਾਰਟੀਆਂ ਇਹੋ ਜਿਹੀਆਂ ਐ ਜਿਹੜੀਆਂ ਇਹਨਾਂ ਦੇ ਖਿਲਾਫ ਗੋਡੇ ਟੇਕ ਚੁੱਕੀਆਂ ਮੈਂ ਖਾਸ ਕਰਕੇ ਪੰਜਾਬ ਦਾ ਅਕਾਲੀ ਦਲ ਬਾਦਲ ਦਾ ਕਹੂੰਗਾ ਕੋਈ ਟਾਈਮ ਸੀ ਜਦੋਂ ਅਕਾਲੀ ਦਲ ਕੇਂਦਰ ਦੇ ਖਿਲਾਫ ਲੜਾਈ ਲੜਦਾ ਹੁੰਦਾ ਸੀ ਪਰ ਅੱਜ ਇਹ ਕਿਓ ਖਿਚੜੀ ਹੋ ਗਏ ਨੇ ਅੱਜ ਤੁਸੀਂ ਦੇਖੋ ਦਿੱਲੀ ਦਰਬਾਰ ਦੇ ਨਾਲ ਕੌਣ ਮੱਥਾ ਲਾ ਰਿਹਾ ਹੈ ਆਮ ਆਦਮੀ ਪਾਰਟੀ ਕਨਵੀਨਰ ਔਰ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸੋ ਮੈਂ ਬੇਨਤੀ ਕਰਦਾ ਆਮ ਆਦਮੀ ਪਾਰਟੀ ਵੱਲੋਂ ਸੱਦਾ ਦਿੰਨਾ ਹੈ ਸਾਰੇ ਹੀ ਪੰਜਾਬ ਦੇ ਨਿਵਾਸੀਆਂ ਨੂੰ ਜੋ ਖਟਕਰਤਲਾਂ ਪਹੁੰਚ ਸਕਦੇ ਹੈ ਖਟਕਰਤਲਾਂ ਪਹੁੰਚੋ ਸਾਰੇ ਜ਼ਿਲ੍ਹਿਆਂ ਦੇ ਸਾਡੇ ਦਫ਼ਤਰਾਂ ਵਿੱਚ ਜ਼ਿਲ੍ਹਿਆਂ ਦੀਆਂ ਟੀਮਾਂ ਸਾਡੀਆਂ ਭੁਖੜਤਾਲ ਕਰਨਗੀਆਂ ਔਰ ਇਸ ਅਨਿਆਏ ਦੇ ਵਿਰੁੱਧ ਅਸੀਂ ਪੁਰਜ਼ੋਰ ਤਰੀਕੇ ਨਾਲ ਇਸ ਜਿਹੜੀ ਜੰਗ ਹੈ ਜਿਹੜੀ ਮੋਦੀ ਸਾਹਿਬ ਔਰ ਅਮਿਤ ਸ਼ਾਹੀ ਫਾਸੀਵਾਦੀ ਸੋਚਦੇ ਅੱਜ ਸਾਡੇ ਗੱਲ ਚ ਪਾਤੀ ਹੈ ਇਹ ਜੰਗ ਨੂੰ ਪੂਰੀ ਭਰਪੂਰ ਤਰੀਕੇ ਨਾਲ ਲੜਿਆ ਜਾਊਗਾ ਜਿਵੇਂ ਦਿਨੇਸ਼ ਜੀ ਨੇ ਦੇਸ਼ ਦੇ ਹਾਲਾਤ ਦੱਸੇ ਨੇ ਔਰ ਮੈਂ ਤੁਹਾਨੂੰ ਥੋੜਾ ਅਵਗਤ ਕਰਾਇਆ ਓਵੇਂ ਹੁਣ ਐਡਵੋਕੇਟ ਵਿਕਰਮਜੀਤ ਪਾਸੀ ਇਹ ਤੁਹਾਨੂੰ ਹੋਰ ਵੀ ਪਹਿਲੂਆਂ ਤੋਂ ਜਾਣੂ ਕਰਾਉਣ ਸਾਰੇ ਪੱਤਰਕਾਰ ਵੀਰਾਂ ਦਾ ਇਤਤਕਵਾਲ ਕਰਦੇ ਹੋਏ ਤੁਹਾਨੂੰ ਡਿਟੇਲ ਚ ਦਿਨੇਸ਼ ਜੀ ਨੇ ਔਰ ਬੱਬੀ ਬਾਦਲ ਜੀ ਨੇ ਦੱਸਿਆ ਇੱਕ ਚੀਜ਼ ਬੜੀ ਅਹਿਮ ਅਸਦੇ ਹਾਲਾਤ ਦੇ ਵਿੱਚ ਸਾਡਾ ਦੇਸ਼ ਬਹੁਤ ਵੱਡਾ ਦੇਸ਼ ਹੈ ਬਹੁਤ ਵੱਡੀ ਆਬਾਦੀ ਵਿਭਿੰਨਤਾ ਦਾ ਦੇਸ਼ ਹੈ ਤੇ ਇਸ ਸਟੇਟ ਨੂੰ ਇਕਜੁੱਟ ਬਣਾਏ ਰੱਖਣ ਦੇ ਲਈ ਇਸ ਸਟੇਟ ਨੂੰ ਤਾਕਤਵਰ ਬਣਾਏ ਰੱਖਣ ਦੇ ਲਈ ਲੋਕਤੰਤਰ ਹੀ ਇੱਕ ਸਾਧਨ ਹੈ ਲੋਕਤੰਤਰ ਦੇ ਜ਼ਰੀਏ ਹੀ ਅਸੀਂ ਆਪਣੀ ਚੋਣ ਕਰਦੇ ਹਾਂ ਵੱਖ-ਵੱਖ ਸਟੇਟਸ ਗਵਰਨਮੈਂਟਸ ਦੀ ਚੋਣ ਕਰਦੇ ਹਾਂ ਕੇਂਦਰ ਸਰਕਾਰ ਦੀ ਚੋਣ ਕਰਦੇ ਹਾਂ ਲੇਕਿਨ ਭਾਜਪਾ ਦੀ ਕੇਂਦਰ ਸਰਕਾਰ ਐਨਡੀਆ ਦੀ ਸਰਕਾਰ ਲੋਕਤੰਤਰ ਖਤਮ ਕਰਨ ਤੇ ਲੱਗੀ ਹੋਈ ਹੈ ਜਿਹਨੂੰ ਬਚਾਉਣਾ ਜ਼ਰੂਰੀ ਹੈ ਔਰ ਜਿਹਦੀ ਲੜਾਈ ਕੇਜਰੀਵਾਲ ਜੀ ਲੜ ਰਹੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਐਨਡੀਆ ਦੀ ਜਿਹੜੀ ਸਰਕਾਰ ਹੈ ਕਿ ਐਨਡੀਆ ਦੀ ਸਰਕਾਰ ਵਿੱਚ ਜੀ ਹਜ਼ੂਰੀ ਹੈ ਜੁਗਨੂ ਕੀ ਕੋਸ਼ਿਸ਼ ਅੱਜ ਵੀ ਅਧੂਰੀ ਹੈ ਹਮ ਸਭ ਕੋ ਕੇਜਰੀਵਾਲ ਜੀ ਕੇ ਦਿਖਾਏ ਰਾਸਤੇ ਤੇ ਦੀਪਕ ਬੰਨਾ ਪੜੇਗਾ ਇਸ ਅੰਧੀ ਸਰਕਾਰ ਮੇਂ ਰੋਸ਼ਨੀ ਬਹੁਤ ਜ਼ਰੂਰੀ ਹੈ ਇਸੇ ਉਪਲਕਸ਼ ਦੇ ਵਿੱਚ ਕੱਲ ਨੂੰ ਅਨਸਨ ਰੱਖਿਆ ਜਾ ਰਿਹਾ ਹੈ ਯਾਦ ਕਰੋ ਕਿ ਜਿੱਥੇ ਕਹਿੰਦੇ ਸੀ ਅੰਗਰੇਜ਼ਾਂ ਦਾ ਅੱਧੀ ਦੁਨੀਆ ਤੇ ਰਾਜ ਹੈ ਸੂਰਜ ਨਹੀਂ ਡੁੱਬਦਾ ਤੇ ਉਹ ਅਨਸਨ ਸੀ ਜਿਨੇ ਕਿਹਾ ਸੀ ਬਿਨਾ ਹਥਿਆਰ ਵੀ ਅਸੀਂ ਲੜਾਂਗੇ ਭਗਤ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਇੱਥੇ ਛੱਡਾਂਗੇ ਨਹੀਂ ਭਜਾਵਾਂਗੇ ਦੇਸ਼ ਤੋਂ ਇਦਾਂ ਹੀ ਅਸੀਂ ਲੋਕਤੰਤਰ ਦੀ ਹੱਤਿਆ ਕਰਨ ਵਾਲਿਆਂ ਨੂੰ ਸੱਤਾ ਤੋਂ ਦੂਰ ਕਰਾਂਗੇ ਕਿਉਂਕਿ ਭਾਜਪਾ ਦੀ ਸੱਤਾ ਦੀ ਲਾਲਸਾ ਸੱਤਾ ਦੀ ਭੁੱਖ ਲਗਾਤਾਰ ਵਧਦੀ ਜਾ ਰਹੀ ਹੈ ਜਿ ਜੇਪੀ ਅਗਰ ਕੇਂਦਰ ਚ ਕਾਬਜ ਹੋਈ ਹੈ ਤਾਂ ਉਹਦੀ ਤਮੰਨਾ ਹੈ ਕਿ ਹਰ ਚੁਣੀ ਹੋਈ ਸਰਕਾਰ ਨੂੰ ਜੋ ਵਿਰੋਧੀ ਪਾਰਟੀਆਂ ਦੀਆਂ ਹਨ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਏ ਤੋੜਿਆ ਜਾਏ ਹੁਣ ਉਹਨਾਂ ਨੂੰ ਸਭ ਤੋਂ ਵੱਡਾ ਰੋੜਾ ਕੀ ਨਜ਼ਰ ਆਇਆ ਉਹਨਾਂ ਨੂੰ ਰੋੜਾ ਨਜ਼ਰ ਆਇਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਆ ਪੋਲਰਾਈਜੇਸ਼ਨ ਦੀ ਪੋਲਿਟਿਕਸ ਛੱਡੋ ਤੁਸੀਂ ਲੋਕਾਂ ਦੇ ਅਸਲ ਮੁੱਦਿਆਂ ਦੀ ਗੱਲ ਕਰੋ ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਰੁਜ਼ਗਾਰ ਚਾਹੀਦਾ ਹੈ ਜੇ ਤੁਸੀਂ ਪੰਜਾਬ ਤੋਂ ਦੇਖ ਰਹੇ ਹੋ 42000 ਤੋਂ ਵੱਧ ਅਸੀਂ ਰੁਜ਼ਗਾਰ ਦਿੱਤਾ ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਚਾਹੀਦੀਆਂ ਚਾਹੇ ਉਹ ਦਿੱਲੀ ਦੇ ਵਿੱਚ, ਮਹੱਲਾ ਕਲੀਨਿਕ, ਚਾਹੇ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ। ਲੱਖਾਂ ਲੋਕਾਂ ਦਾ ਇਲਾਜ ਹੋ ਰਿਹਾ ਹੈ। ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਸਿੱਖਿਆ ਸਹੂਲਤਾਂ ਚਾਹੀਦੀਆਂ, ਚਾਹੇ ਉਹ ਸਾਡੇ ਉੱਤੇ ਮਨੀਸ਼ ਸ਼ਿਸ਼ੋਧਿਆ ਜੀ ਨੇ ਬਾਕਮਾਲ ਕੰਮ ਕੀਤਾ, ਚਾਹੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਕੂਲ ਆਫ ਫੈਮਿਨਸ। ਇਹਨਾਂ ਨੂੰ ਲੱਗਿਆ ਕਿ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ। ਇਹਨਾਂ ਨੂੰ ਲੱਗਿਆ ਕਿ ਇਹ ਸਾਡੀ ਰਾਜਨੀਤੀ ਦੇ ਵਿੱਚ ਸਭ ਤੋਂ ਵੱਡਾ ਖਤਰਾ ਹੈ, શ્રી ਅਰਵਿੰਦ ਕੇਜਰੀਵਾਲ ਜੀ। ਤਾਂ ਇਹਨਾਂ ਨੇ ਇੱਕ ਛਗੂਫਾ ਬਣਾਇਆ। ਆਪਣੇ ਹੀ ਬੰਦੇ ਤੁਸੀਂ ਇੱਕ ਚੀਜ਼ ਨੋਟ ਕਰੋ ਮੰਗੂਟਾ ਰੈਡੀ ਤੇ ਉਹਦਾ ਬੇਟਾ ਰਾਗਵ ਪਹਿਲੀਆਂ ਨੋ ਸਟੇਟਮੈਂਟਸ ਦੇ ਵਿੱਚ ਕੇਜਰੀਵਾਲੀ ਦਾ ਨਾਮ ਨਹੀਂ ਹੈ ਤੁਸੀਂ ਕਰੋਨੋਲੋਜੀ ਨੋਟ ਕਰੋ ਕਿ 16 ਸਤੰਬਰ 2022 ਨੂੰ ਕੀ ਹੁੰਦਾ ਉਹ ਕਹਿੰਦੇ ਜੀ ਨਹੀਂ ਕੇਜਰੀਵਾਲ ਜੀ ਨਾਲ ਅਸੀਂ ਕੋਈ ਗੱਲ ਹੀ ਨਹੀਂ ਕੀਤੀ ਸਾਡੇ ਤਾਂ ٹرسٹ ਦੇ ਮਾਮਲੇ ਚ ਜ਼ਮੀਨ ਦੇ ਮਾਮਲੇ ਚ ਗੱਲ ਹੋਈ ਸੀ ਤੇ ਉਸ ਤੋਂ ਬਾਅਦ 10 ਫਰਵਰੀ 2023 ਨੂੰ ਜਦੋਂ ਰਾਗਵ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਪ੍ਰੈਸ਼ਰ ਵਧਾਇਆ ਜਾਂਦਾ ਹੈ ਕਿ ਉਹਦਾ ਨਾਮ ਲਓ ਉਤੇ ਲਗਾਤਾਰ ਪ੍ਰੈਸ਼ਰ ਵਧਾਇਆ ਜਾਂਦਾ ਹੈ ਤੇ ਫਿਰ 16 ਜੁਲਾਈ ਨੂੰ ਜਦੋਂ ਝੁੱਠਾ ਨਾਮ ਲੈ ਰਹੇ ਨੇ ਇਹਨਾਂ ਦੇ ਦਬਾਅ ਦੇ ਵਿੱਚ ਆ ਕੇ ਤੇ 18 ਨੂੰ ਉਹਦੀ ਜ਼ਮਾਨਤ ਹੋ ਜਾਂਦੀ ਹੈ ਇਹ ਕੀ ਹੈ ਸੰਜੇ ਜੀ ਦੀ ਜ਼ਮਾਨਤ ਨੇ ਸਪਸ਼ਟ ਕਰਤਾ ਕਿ ਸਾਰਾ ਕੇਸ ਇੱਕ ਪਾਣੀ ਦਾ ਬਬੂਲਾ ਹੈ ਉਸ ਤੋਂ ਬਾਅਦ ਕੀ ਹੁੰਦਾ ਉਹਨੂੰ ਟਿਕਟ ਦਿੱਤੀ ਗਈ ਹੈ ਆਪਣੀ ਭਾਈਵਾਲ ਪਾਰਟੀ ਵੱਲੋਂ ਸਰਥ ਰੈਡੀ ਜਿਹੜਾ ਇਹਨਾਂ ਨੂੰ ਕਹਿੰਦੇ ਕਿ ਸਾਨੂੰ ਤਾਂ 2021 ਤੋਂ ਫੰਡ ਕਰ ਰਿਹਾ ਇਲੈਕਟਰਲ ਬਾਂਡ ਲੈ ਰਿਹਾ ਮਤਲਬ ਕੀ ਹੈ ਜੇ ਜਦੋਂ ਸਰਥ ਰੈਡੀ ਨੂੰ ਜਿਸ ਵਿੱਚ ਸ਼ਾਮਲ ਕਰਕੇ ਉਸ ਤੋਂ ਬਾਅਦ ਉਸ ਤੋਂ ਵੰਡ ਲਿਆ ਜਾਂਦਾ ਘਟਾਲੇ ਆਵਾਜ਼ ਕਿਹੜੀ ਪਾਰਟੀ ਹੈ ਜਿਹੜੀ ਛੁਗਵਨ ਛਗਣ ਦੁਜਬਲ ਦੀ ਫਾਈਲ ਗਾਇਬ ਕਰ ਦਿੰਦੀ ਹੈ ਕਿਹੜੀ ਪਾਰਟੀ ਹੈ ਜਿਹੜੀ ਸਟੇਟ ਨੂੰ ਖੋਰਾ ਲਗਾ ਰਹੀ ਹੈ ਜਿਹੜੀ ਪਰਫੁੱਲ ਪਟੇਲ 에ਵੀਏਸ਼ਨ ਮਿਨਿਸਟਰ ਦੀ ਫਾਈਲ ਜੁਨਈ ਮਾਰਚ ਨੂੰ ਕਲੋਜ਼ਰ ਰਿਪੋਰਟ ਪੇਸ਼ ਕਰ ਦਿੰਦੀ ਹੈ ਕਿਹੜੀ ਪਾਰਟੀ ਹੈ ਜਿਹੜੀ ਸਟੇਟ ਨੂੰ ਲਗਾਤਾਰ ਨੁਕਸਾਨ ਪਹੁੰਚਾ ਰਹੀ ਹੈ ਜਿਹੜੀ ਹਿਮੰਤ ਵਿਸ਼ਵਸ਼ਰਮਾ ਦੇ ਖਿਲਾਫ ਬੁੱਕਲੇਟ ਜਾਰੀ ਕਰਕੇ 2014 ਦੇ ਵਿੱਚ ਚੋਲੇ ਖਿਲਾਫ EDI ਦੀ ਗੱਲ ਹੁੰਦੀ ਹੈ ਤੇ ਅੱਜ ਤੱਕ 2024 10 ਸਾਲ 10 ਸਾਲ ਦਾ ਬਕਵਾਸ ਤੇ ਜਿਹੜੀ ਪਾਰਟੀ ਲੋਕਾਂ ਨੂੰ ਸਹੀ ਮੁੱਦੇਵਾਲ ਪ੍ਰੇਰਿਤ ਕਰਦੀ ਹੈ ਲੋਕਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਦੱਸਦੀ ਹੈ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਲੋਕਾਂ ਨੂੰ ਦੱਸ ਰਹੀ ਹੈ ਕਿ ਤੁਹਾਨੂੰ ਸਿਹਤ ਸਿੱਖਿਆ ਇਹਨਾਂ ਮਸਲਿਆਂ ਤੇ ਤੁਹਾਨੂੰ ਰਾਜਨੀਤੀ ਦੀ ਗੱਲ ਕਰਨੀ ਚਾਹੀਦੀ ਹੈ ਤੁਹਾਨੂੰ ਪੁੱਛਣਾ ਚਾਹੀਦਾ ਆਪਣੇ ਲੀਡਰਾਂ ਨੂੰ ਤੁਸੀਂ ਕੀ ਕਰ ਰਹੇ ਹੋ ਸਾਡੇ ਦੇਸ਼ ਦੇ ਜਿਹੜੇ ਫੰਡ ਨੂੰ ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕਰ ਰਹੇ ਹੋ ਆਮ ਲੋਕ ਕਹਿੰਦੇ ਕਰ ਰਹੇ ਹੋ ਕਿ ਨਹੀਂ ਉਹਨਾਂ ਨੂੰ ਇੱਕ ਛੁੱਟਾ ਕੇਸ ਬਣਾ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਤੱਕ ਕੋਈ ਤੁਸੀਂ ਦੱਸੋ ਟ੍ਰੇਲ ਹੋਈ ਕੋਈ 1 ਰੁਪਏ ਦੀ ਰਿਕਵਰੀ ਹੋਈ ਸੋ ਇਸ ਲਈ ਇਹ ਜਿਹੜਾ ਕੱਲ੍ਹ ਅਸੀਂ ਭੁਖੜ ਹੜਤਾਲ ਕਰ ਰਹੇ ਆ ਜਾਂ ਅੰਸ਼ੰਤ ਕਰ ਰਹੇ ਆ ਇਹ ਲੋਕਾਂ ਨੂੰ ਇਹ ਦੱਸਣ ਲਈ ਕਿ ਪੂਰਾ ਹਿੰਦੁਸਤਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈ ਉਹ ਤੁਸੀਂ ਇੱਕ ਕੇਜਰੀਵਾਲ ਜੀ ਨੂੰ ਅਗਰ ਤੁਸੀਂ ਅਰੈਸਟ ਕੀਤਾ ਤਾਂ ਸਾਡਾ ਇੱਕ ਇੱਕ ਵਰਕਰ ਇੱਕ ਇੱਕੋ ਬੰਦਾ ਜੋ ਲੋਕਤੰਤਰ ਨੂੰ ਚਾਹੁੰਦਾ ਹੈ ਇੱਕ ਇੱਕ ਬੰਦਾ ਜੋ ਜਾਣਦਾ ਹੈ ਕਿ ਸੰਵਿਧਾਨ ਜ਼ਰੂਰੀ ਹੈ ਸੰਵਿਧਾਨ ਦੀ ਸੁਰੱਖਿਆ ਜ਼ਰੂਰੀ ਹੈ ਕੱਲ ਭੁੱਖਣ ਤਲ ਤੇ ਬੈਠੇਗਾ ਅਸੀਂ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਇਸ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਤੁਸੀਂ ਸਾਰੇ ਸਹਿਯੋਗ ਪਾਓ ਕਿਉਂਕਿ ਕੱਲ ਜਦੋਂ ਇਸ ਐਨਡੀਏ ਸਰਕਾਰ ਨੇ ਰੁਕਸਤ ਹੋਣਾ ਹੈ ਜਦੋਂ ਇਹਨਾਂ ਨੇ ਚੱਲਦਾ ਹੋਣਾ ਕਿਉਂਕਿ ਲੋਕ ਇਹਨਾਂ ਦਾ ਚਿਹਰਾ ਸਮਝ ਰਹੇ ਆ ਤਾਂ ਸਾਨੂੰ ਸਾਰਿਆਂ ਨੂੰ ਆਪਣੇ ਉੱਤੇ ਮਾਣ ਹੋਏਗਾ ਕਿ ਅਸੀਂ ਉਸ ਯੱਗ ਦੇ ਵਿੱਚ ਅਹੁਤੀ ਪਾਈ ਸੀ ਜਿਸ ਨੇ ਇਸ ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੜਾਈ ਲੜੀ ਜਿਸ ਨੇ ਇਸ ਦੇਸ਼ ਦਾ ਲੋਕਤੰਤਰ ਬਚਾਉਣ ਦੀ ਲੜਾਈ ਲੜੀ ਬਹੁਤ ਬਹੁਤ ਧੰਨ। ਕੋਈ ਸਵਾਲ ਮੀਡੀਆ ਦੇ ਸਾਥੀਆਂ ਦੇ ਹੋਣ ਕੋਈ ਸਵਾਲ ਪੁੱਛਣਾ ਚਾਹਵੇ ਤਾਂ ਪੁੱਛੋ। ਵਰਤ ਦੀ ਟਾਈਮਿੰਗ ਕੀ ਰਹੇਗੀ? ਉਹ ਕਿਆ ਇਸ ਦਾ ਪਾਣੀ ਕੱਦੋਗੇ? ਦੇਖੋ ਮੈਂ ਬੋਲਦਾ ਹਾਂ ਕਿ ਜੋ ਵਰਤ ਹੈ ਉਹ ਇੱਕ ਦਿਨ ਦਾ ਅੰਤਿਆਗ ਹੈ ਔਰ 11 ਵਜੇ ਸ਼ੁਰੂ ਹੋਊਗਾ ਉਹਦੇ ਵਿੱਚ ਅਸੀਂ ਇੱਕ ਦਿਨ ਦਾ ਅੰਤਿਆਗ ਹੈ ਜਿਹੜਾ ਰੇਡੀ ਤੇ ਉਹਦੇ بیٹے ਨੇ ਬਿਆਨ ਦਿੱਤਾ ਹੈ ਉਹ ਮੈਨੂੰ ਜਿਹੜੇ ਪਹਿਲੇ 9 ਬਿਆਨ ਸੀ ਈਡੀਆਂ ਨੂੰ ਵਿਸ਼ਵਾਸ ਨਹੀਂ ਆ ਗਿਆ ਉਹ ਈਡੀ ਨਹੀਂ ਲਿੱਤੇ ਹੋਏ ਆ ਇੱਕ ਚੀਜ਼ ਹੋਰ ਦੇਖੋ ਉਹਦੇ ਵਿੱਚ ਈਡੀ ਨੇ 9 ਬਿਆਨ